ਤੁਸੀਂ ਦੇਖ ਰਹੇ ਹੋ Jan Shakti News Punjab, ਮੈਂ ਹਾਂ ਰਿਪੋਰਟਰ ਗੁਰਸੇਵਕ ਸੋਹੀ। ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਬਰਨਾਲੇ ਜ਼ਿਲ੍ਹੇ ਦੇ ਪਿੰਡ ਬੀਹਲਾ ਵਿਖੇ, ਜਿੱਥੇ ਕਿ ਤੁਹਾਨੂੰ ਦਿਖਾ ਰਹੇ ਹਾਂ ਇੱਥੇ ਬੀਹਲੇ ਪਿੰਡ ਦੇ ਵਿੱਚ ਇੱਕ ਪੁਲ ਦੀ ਖਦਸ਼ਾ ਹਾਲਤ। ਇਸ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਪੁਲ ਦੀ ਮੁਰੰਮਤ ਅਸੀਂ ਆਪਣੇ ਪਿੰਡ ਵਿੱਚੋਂ ਉਗਰਾਹੀ ਕਰਕੇ ਕਰਵਾਈ ਹੈ। ਦਰਸ਼ਕੋ, ਇੱਕ ਪਾਸੇ ਤਾਂ ਹੜ੍ਹਾਂ ਦੀ ਮਾਰ ਪੰਜਾਬ ਨੂੰ ਪੈ ਰਹੀ ਹੈ, ਦੂਜੇ ਪਾਸੇ ਅਸੀਂ ਦੇਖ ਰਹੇ ਹਾਂ ਜਿਹੜੇ ਪੁਲ ਦੂਜੇ ਪਿੰਡਾਂ ਨੂੰ ਜੋੜ ਰਹੇ ਨੇ ਉਹ ਟੁੱਟਣ ਦੇ ਕਿਨਾਰੇ ਤੇ ਖੜੇ ਨੇ। ਕੀ ਕਹਿਣਾ ਪਿੰਡ ਵਾਸੀਆਂ ਦਾ ਇਸ ਪੁਲ ਦੇ ਮਾਮਲੇ ਤੇ, ਆਓ ਅਸੀਂ ਕਰਵਾਉਂਦੇ ਹਾਂ ਗੱਲਬਾਤ। ਹਾਂਜੀ ਬਾਈ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ, ਕੀ ਕਹਿਣਾ ਚਾਹੋਗੇ ਪੁਲ ਬਾਰੇ?
ਮੇਰਾ ਪਿੰਡ ਬੀਹਲਾ, ਨਰੋਤਮ ਸਿੰਘ ਸਾਨੂੰ ਬਲਦੇਵ ਸਿੰਘ। ਸਾਡਾ ਪੁਲ ਅੰਗਰੇਜ਼ਾਂ ਵੇਲੇ ਦਾ ਬਣਿਆ ਵਾ ਤੇ ਇਹਦੇ ਤੋਂ ਟਿੱਪਰ ਲੰਘਾਉਣ ਨੂੰ ਫਿਰਦੇ ਆ ਪੰਚਾਇਤ ਵਾਲੇ, ਨਾਲੇ ਜਿਨ੍ਹਾਂ ਦੀ ਮਿੱਟੀ ਹੈ।
ਜੀ।
ਅਸੀਂ ਰੋਕਦੇ ਆ।
ਤੁਸੀਂ ਕਿਉਂ ਰੋਕ ਰਹੇ ਹੋ ਪ- ਟਿੱਪਰ ਲੰਘਾਉਣ ਤੋਂ?
ਪੁਲ ਪੁਲ ਬਹੁਤ ਪੁਰਾਣਾ ਜੀ, ਇਹ ਅਠਾਈ ਸਾਲ ਹੋ ਗਏ ਸੀ ਇਹਦੇ ਤੇ ਲੈਂਟਰ ਪਾਇਆ।
ਜੀ। ਅੱਛਾ, ਤੁਸੀਂ ਆਪੇ ਰਿਪੇਅਰ ਕੀਤੀ ਆ ਪੁਲ ਦੀ?
ਆਪੇ ਆਪੇ ਜੀ, ਆਪੇ।
ਅੱਛਾ, ਤੇ ਅਗਲਾ ਏਜੰਡਾ ਹੁਣ ਤੁਹਾਡਾ ਕੀ ਆ ਜੇ ਨਹੀਂ ਆ ਉਹ ਰੁਕਦੇ ਟਿੱਪਰ ਲੰਘਾਉਣ ਨੂੰ?
ਨਹੀਂ ਰੋਕਦੇ, ਸਾਡਾ ਸੱਤ ਅੱਠ ਪਿੰਡ ਅਸੀਂ, ਸਾਡਾ ਸੰਪਰਕ ਟੁੱਟ ਜੂ ਉਹਨਾਂ ਦਾ।
ਜੇ ਟੁੱਟ ਗਿਆ, ਕਿਹੜੇ ਕਿਹੜੇ ਪਿੰਡਾਂ ਨੂੰ ਜੋੜ ਰਿਹਾ ਇਹ ਪੁਲ?
ਹਾਂ। ਇਹ ਰਾਮਗੜ੍ਹ, ਸੋਹੀਆਂ, ਗਹਿਲਾ, ਦਮਾਨੀ ਤੇ ਮਾਛੀਕੇ, ਹਿੰਮਤਪੁਰਾ,
ਜੀ ਜੀ।
ਬੀਹਲਾ।
ਪ੍ਰਸ਼ਾਸਨ ਵੱਲੋਂ ਕੀ ਮੰਗ ਚਾਹੁੰਦੇ ਹੋ ਤੁਸੀਂ?
ਵੀ ਇਹਦੀ ਇਹ ਜਾਂ ਨਵਾਂ ਬਣੇ, ਇਹਦੇ ਤੋਂ ਟਿੱਪਰ ਲੰਘਣੋਂ ਹਟਾਏ ਜਾਣ।
ਜੀ।
ਲੋਡ ਵਾਲੀ ਟਰਾਲੀ ਨਾ ਕੋਈ ਲੰਘੇ, ਅਨਲੋਡ ਟਰਾਲੀ ਲੰਘੇ।
ਹਾਂਜੀ ਵੀਰ ਜੀ, ਕੀ ਨਾਮ ਆ, ਕੀ ਕਹੋਗੇ ਪੁਲ ਬਾਰੇ?
ਮੇਰਾ ਨਾਮ ਹਰਜੀਤ ਸਿੰਘ ਆ, ਪਿੰਡ ਬੀਹਲਾ।
ਜੀ।
ਸਾਡਾ ਜਿਹੜਾ ਪੁਲ ਆ ਬਹੁਤ ਕਾਫੀ ਪੁਰਾਣਾ ਬਣਿਆ ਵਾ, ਪਹਿਲਾਂ ਇਹ ਟੁੱਟ ਚੁੱਕਿਆ ਸੀ। ਇਹਦੇ ਉੱਤੇ ਅਸੀਂ ਪੈਸੇ ਪਿੰਡ ਵੱਲੋਂ ਇਕੱਠੇ ਕਰਕੇ ਆਪ ਰਿਪੇਅਰ ਕਰਕੇ ਲਾਇਆ ਹੈਗਾ।
ਜੀ। ਜੀ।
ਹੁਣ ਟਿੱਪਰ ਵਾਲਿਆਂ ਨੇ ਮਿੱਟੀ ਪਿੰਡਾਂ ਤੋਂ ਉਹ ਟਿੱਪਰ ਲੰਘਾਉਣ ਦੀ ਕੋਸ਼ਿਸ਼ ਕਰਦੇ ਆ।
ਜੀ। ਜੀ।
ਅਸੀਂ ਪ੍ਰਸ਼ਾਸਨ ਲੈ ਕੇ ਦੇ ਚੁੱਕੇ ਡੀਸੀ ਨੂੰ ਦਰਖਾਸਤ ਵੀ ਇਹ ਪੁਲ ਦੀ ਸਾਡੀ ਸਮੱਸਿਆ ਹੱਲ ਕੀਤੀ ਜਾਵੇ, ਟਿੱਪਰ ਨਾ ਲੰਘਾਏ ਜਾਣ, ਕਿਉਂਕਿ ਟਿੱਪਰ ਲੋਡ ਬਹੁਤ ਆ, ਮਿੱਟੀ ਬਹੁਤ ਆ ਉਹਨਾਂ 'ਚ।
ਜੀ। ਜੀ ਜੀ।
ਤੇ ਇਹ ਟਿੱਪਰ ਦਾ ਭਾਰ ਨਹੀਂ ਸਹਾਰ ਸਕਦਾ।
ਜੀ ਜੀ।
ਤੇ ਸਾਡੇ ਚਾਰ ਪੰਜ ਪਿੰਡਾਂ ਨੂੰ ਜੋੜਦਾ ਗਾ। ਸਾਡਾ ਤਾਂ ਪੁਲ ਇਹ ਦੋ ਸਾਲ ਨਹੀਂ ਬਣਨਾ, ਬਹੁਤ ਸਮੱਸਿਆ ਆਊਗੀ ਪੱਠੇ ਪੁੱਠੇ ਲਿਆਉਣ ਨੂੰ, ਜੀਰੀ ਢੋਣ ਨੂੰ। ਹੁਣ ਸਾਡਾ ਡੰਗ ਲਹਿੰਦਾ।
ਜੀ ਜੀ ਜੀ।
ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਗੱਲ ਸਰਕਾਰ ਤੱਕ ਪਹੁੰਚਾਈ ਜਾਵੇ।
ਸਤਿ ਸ਼੍ਰੀ ਅਕਾਲ।
ਕਿਰਨਜੀਤ ਮਿੰਟੂ ਗੱਲ ਕਰ ਰਹੇ ਹੋ ਸਰਪੰਚ ਬੀਹਲੇ ਤੋਂ ਜੀ?
ਹਾਂਜੀ ਹਾਂਜੀ।
ਅੱਛਾ ਸਰਪੰਚ ਸਾਹਿਬ, ਕੱਲ ਮੈਂ ਗਿਆ ਸੀ ਤੁਹਾਡੇ ਪਿੰਡ, ਉੱਥੇ ਆਪਣੇ ਨਹਿਰ ਦੇ ਪੁਲ ਤੇ ਬੰਦਿਆਂ ਨੇ ਬਿਆਨ ਦਿੱਤੇ ਆ ਵੀ ਇੱਥੋਂ ਦੇ ਟਿੱਪਰ ਲੰਘਾ ਰਹੇ ਨੇ।
ਅੱਛਾ ਜੀ।
ਹਾਂ, ਵੀ ਪੰਚਾਇਤ ਵਾਲੇ ਵੀ ਸ਼ਾਮਲ ਆ ਉਹਨਾਂ ਦੇ ਵਿੱਚ ਦੀ ਵੀ ਉਹ ਕੀ ਮਾਮਲਾ ਉਹਨਾਂ ਦਾ ਟਿੱਪਰਾਂ ਦਾ?
ਪਤਾ ਨਹੀਂ ਬਾਈ ਜੀ, ਅਸੀਂ ਤਾਂ ਕੋਈ ਟਿੱਪਰ ਚੱਲਦਾ ਦੇਖਿਆ ਨਹੀਂ ਜੀ ਉੱਥੇ, ਨਾ ਲੰਘਿਆ ਹੀ ਹੈ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਉਹ ਕਹਿੰਦੇ ਇੱਥੇ ਮ- ਚੱਲਣੇ ਆ ਟਿੱਪਰ, ਇਹ ਪੁਲ ਦੀ ਹਾਲਤ ਬਹੁਤ ਕੰਡਮ ਆ।
ਨਹੀਂ, ਚ- ਨਾਲੇ ਤੁਸੀਂ ਕਹਿੰਦੇ ਲੰਘਾ ਰਿਹਾ, ਨਾਲੇ ਕਹਿੰਦੇ ਚੱਲਣੇ ਆ, ਇਹ ਦੋ ਗੱਲਾਂ ਨਾ ਨਾ ਕਰੋ, ਇੱਕ ਗੱਲ ਕਰੋ।
ਨਹੀਂ ਨਹੀਂ, ਉਹ ਕਹਿੰਦੇ ਅਸੀਂ ਕਹਿੰਦੇ ਡੀਸੀ ਨੂੰ ਦਰਖਾਸਤ ਵੀ ਦੇ ਕੇ ਆਏ ਆ ਵੀ ਇੱਥੋਂ ਦੇ ਟਿੱਪਰ ਨਹੀਂ ਚੱਲਣੇ ਚਾਹੀਦੇ, ਜੇ ਪੁਲ ਟੁੱਟ ਗਿਆ ਤਾਂ ਕਈ ਪਿੰਡਾਂ ਦਾ ਸੰਪਰਕ ਵੀ ਟੁੱਟ ਸਕਦਾ ਗਾ।
ਅੱਛਾ।
ਤੇ ਅੱਗੇ
ਅੱਛਾ। ਨਹੀਂ, ਇਹ ਹਲੇ ਚੱਲਣੇ ਨਾ ਚੱਲਣੇ ਕੀ, ਜੋ ਚੱਲਿਆ ਤਾਂ ਹੈ ਨਹੀਂ ਨਾ, ਚੱਲੇ ਤਾਂ ਹੈ ਨਹੀਂ।
ਹਾਂਜੀ।
ਹੂੰ ਹੂੰ ਦੱਸੋ, ਤੁਸੀਂ ਕੌਣ ਬੋਲਦੇ ਹੋ?
ਮੈਂ ਤਾਂ ਪੱਤਰਕਾਰ ਬੋਲ ਰਿਹਾ ਜੀ, ਗੁਰਸੇਵਕ ਸੋਹੀ।
ਅੱਛਾ ਅੱਛਾ ਅੱਛਾ।
ਹਾਂਜੀ।
ਠੀਕ ਹੈ ਠੀਕ ਹੈ। ਨਹੀਂ, ਹਜੇ ਤੱਕ ਕੋਈ ਚੱਲਿਆ ਨਹੀਂ ਵੀਰੇ ਟੱਪਰ ਕੋਈ।
ਅੱਛਾ ਅੱਛਾ।
ਹਾਂ ਹਾਂ ਹਾਂ।
ਵੈਸੇ ਚੱਲਣਗੇ ਉੱਦਾਂ?
ਨਹੀਂ, ਪਤਾ ਨਹੀਂ ਤਾਂ ਵੀ ਰੋਡ ਵਾਲਿਆਂ ਦੇ ਆ ਕੋਈ, ਆਪਾਂ ਅਸੀਂ ਤਾਂ ਕਦੋਂ ਕਹਿੰਦੇ ਵੀ ਚੱਲਣ ਉੱਥੇ, ਹੈ ਨਾ।
ਜੀ।
ਹਾਂ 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 ਹਾਂ। ਅਤੇ ਇਹ ਤਾਂ ਐਂ ਆ ਵੀ ਜੇ ਤਾਂ ਬਾਕੀ ਨਾ ਤਾਂ ਕੋਈ ਮਹਿਕਮੇ ਦਾ ਪੁਲ ਆ ਵੀ ਸਰਕਾਰੀ, ਇਹ ਪਿੰਡ ਦੇਖੋ ਕੀ ਬਣਦਾ।
ਠੀਕ ਹੈ।
ਅਸੀਂ ਤਾਂ ਉਹਨਾਂ ਨੂੰ ਇਹ ਕਿਹਾ ਸੀ ਵੀ ਖਾਲੀ ਖੁਲੀ ਲੰਘਾ ਲਿਆ ਕਰੋ, ਵੀ ਭਰੇ ਤਾਂ ਆਪਦਾ ਪਰੇ ਟੱਲੇ ਵਾਲੇ ਵਿੱਚ ਦੀ ਲੈ ਆਓ ਨਾ।
ਅੱਛਾ। ਹਾਂ, ਉਹਨਾਂ ਨੇ ਇਹੀ ਬਿਆਨ ਦਿੱਤਾ, ਉਹ ਕਹਿੰਦੇ ਵੀ ਪਤਾ ਗੱਲ ਕੀ ਆ ਵੀ ਅੱਗੇ ਪਿੰਡ ਵਾਸੀਆਂ ਨੇ ਪੈਸੇ ਇਕੱਠੇ ਕਰਕੇ ਇਹ ਪੁਲ ਦੀ ਮ- ਮੁਰੰਮਤ ਕਰਵਾਈ ਸੀ।
ਹਾਂ ਹਾਂ ਹਾਂ, ਕੀਤੀ ਸੀ ਕੀਤੀ ਸੀ ਵੀਰੇ।
ਹਾਂ, ਵੀ ਪੁਲ ਦੀ ਖਾਸਾ ਹਾਲਤ ਆ, ਤਾਂ ਕਰਕੇ ਵੀ ਇੱਧਰ ਭਰੇ ਵੀ ਟਿੱਪਰ ਨਾ ਲੰਘਾਏ।
ਠੀਕ ਹੈ ਠੀਕ ਹੈ। ਨਹੀਂ ਨਹੀਂ, ਹਜੇ ਤੱਕ ਤਾਂ ਕੋਈ ਚੱਲਿਆ ਨਹੀਂ ਗਾ, ਉਹ ਤਾਂ ਬੰਦ ਕਰਤੇ ਸੀ ਇੱਕ ਵਾਰੀ ਜਦੋਂ ਆਏ ਸੀ, ਪੁੱਛਣ ਆਏ ਸੀ ਉਹ।